ਮੈਂ ਇੱਥੇ ਆਮ ਆਦਮੀ ਕਲੀਨਿਕ ਇਹਦੇ ਵਿੱਚ ਬਤੌਰ ਮੈਡੀਕਲ ਅਫਸਰ ਕੰਮ ਕਰ ਰਹੀ ਹਾਂ। ਸਰਕਾਰ ਦਾ ਇਹ ਬਹੁਤ ਅੱਛਾ ਉਪਰਾਲਾ ਸੀਗਾ ਕਿ ਨੀਅਰ ਬਾਏ ਜਿਹੜੇ ਸਾਰੇ ਲੋਕ ਹੈ, ਉਹਨਾਂ ਨੂੰ ਬੜਾ ਕੰਫਰਟੇਬਲ ਕਿ ਉਹਨਾਂ ਨੂੰ ਆਉਣਾ ਵੀ ਸੌਖਾ ਰਵੇ ਔਰ ਜਦੋਂ ਵੀ ਡਿਊਟੀ ਆਵਰ ਦੇ ਵਿੱਚ ਸਾਡੇ ਹੁੰਦੇ ਆ, 9 ਤੋਂ 3 ਟਾਈਮਿੰਗ ਹੁੰਦੇ ਆ, ਉਹਦੇ 'ਚ ਪੇਸ਼ੈਂਟ ਆਪਣੀ ਲੋੜ ਦੇ ਹਿਸਾਬ ਨਾਲ ਆ ਕੇ ਸਰਕਾਰ ਵੱਲੋਂ ਫ੍ਰੀ ਮੈਡੀਸਨ ਔਰ ਫ੍ਰੀ ਟੈਸਟ ਦੀ ਜਿਹੜੀ ਇੱਥੇ ਸੁਵਿਧਾ ਹੈ। ਔਰ ਲੋਕ ਬੜੇ ਖੁਸ਼ ਹਨ ਸਾਡੇ ਸਰਕਾਰ ਦੇ ਔਰ ਇਸ ਉਪਰਾਲੇ ਤੋਂ।
ਮੈਂ ਪਰਮਜੀਤ ਸਿੰਘ, ਸਾਡੇ ਲੰਮੇ ਪਿੰਡ ਵਿੱਚ ਆਮ ਆਦਮੀ ਕਲੀਨਿਕ ਖੁੱਲ੍ਹਾ ਪਿਆ। ਇਸ ਜਦੋਂ ਵੀ ਦਵਾਈ, ਹਰ ਤਰ੍ਹਾਂ ਦੀ ਦਵਾਈ ਮਿਲਦੀ ਪਈ ਆ, ਟੈਸਟ ਵਗੈਰਾ ਸਾਰੇ ਫ੍ਰੀ ਹੁੰਦੇ ਪਏ ਆ। ਜਦੋਂ ਵੀ ਆਈਏ, 9 ਤੋਂ 3 ਵਜੇ ਤੱਕ ਦਵਾਈ ਮਿਲਦੀ ਪਈ ਆ। ਸਟਾਫ ਬਹੁਤ ਵਧੀਆ ਪਿਆ। ਜਦੋਂ ਦਾ ਪੰਜਾਬ ਸਰਕਾਰ ਨੇ ਲੰਮੇ ਪਿੰਡ 'ਚ ਆਦਮੀ ਕਲੀਨਿਕ ਖੋਲ੍ਹਿਆ ਤਾਂ ਬਹੁਤ ਲੋਕਾਂ ਨੂੰ ਫਾਇਦਾ ਹੋ ਰਿਹਾ।
ਪੰਜਾਬ ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਅਸੀਂ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ। ਉਦਘਾਟਨ ਕਰਨ ਗਿਆ ਤਾਂ ਬਜ਼ੁਰਗ ਬੈਠਾ ਸੀ, ਉਹਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਉਹ ਕਹਿੰਦਾ, ਪੁੱਤ, 25 ਕਿਲੋਮੀਟਰ ਜਾਣਾ ਪੈਂਦਾ।